ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਆਪਣੇ ਐਜੂਕੇਸ਼ਨਲ documents ਤੇ ਆਪਣਾ ਨਾਮ ਜਾਂ ਸਪੈਲਿੰਗਸ ਕਰੈਕਟ ਕਰਨਾ ਚਾਹੁੰਦੇ ਹੋ ਜਾਂ ਸਰਨੇਮ ਐਡ ਕਰਾਉਣਾ ਚਾਹੁੰਦੇ ਹੋ? ਅਦਰਵਾਈਜ਼ ਅਗਰ ਤੁਸੀਂ ਆਪਣੇ ਪੇਰੈਂਟਸ ਦਾ, ਮਦਰ ਫਾਦਰ ਦਾ ਨੇਮ ਐਡ ਕਰਾਉਣਾ ਚਾਹੁੰਦੇ ਹੋ ਜਾਂ ਚੇਂਜ ਕਰਾਉਣਾ ਚਾਹੁੰਦੇ ਹੋ, ਤਾਂ ਉਹਦੇ ਵਾਸਤੇ ਤੁਹਾਨੂੰ ਅਹ, ਰਾਜ ਪੱਤਰ ਦੀ ਜ਼ਰੂਰਤ ਪੈਂਦੀ ਹੈ। ਇਸ ਗਜ਼ਟ ਨੋਟੀਫਿਕੇਸ਼ਨ ਨੂੰ ਬਣਵਾਉਣ ਵਾਸਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ, ਜਿਵੇਂ ਐਫੀਡੇਵਿਟ ਬਣਵਾਉਣਾ ਪੈਂਦਾ, ਨਿਊਜ਼ਪੇਪਰ ਵਿੱਚ ਐਡ ਪ੍ਰਿੰਟ ਕਰਾਉਣੀ ਪੈਂਦੀ ਆ, ਇੱਕ ਡਿਜੀਟਲ ਸੀਡੀ ਰੈਡੀ ਕਰਾਉਣੀ ਪੈਂਦੀ ਆ ਐਂਡ ਗਵਰਨਮੈਂਟ ਫੀ ਪੇ ਕਰਾਉਣੀ ਪੈਂਦੀ ਆ। ਇਹਨਾਂ ਸਭ ਚੀਜ਼ਾਂ ਨੂੰ ਰੈਡੀ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਹਾਨੂੰ ਗਵਰਨਮੈਂਟ ਆਫਿਸ ਜਾ ਕੇ ਗਜ਼ਟ ਨੋਟੀਫਿਕੇਸ਼ਨ ਬੁੱਕ ਕਰਾਉਣੀ ਪੈਂਦੀ ਹੈ। ਵੈਲ, ਇਹਨਾਂ ਸਭ ਚੀਜ਼ਾਂ ਨੂੰ ਅਗਰ ਤੁਸੀਂ ਘਰ ਬੈਠੇ ਹੀ ਕਰਾਉਣਾ ਚਾਹੁੰਦੇ ਹੋ ਬਿਨਾਂ ਕਿਸੇ ਟੈਨਸ਼ਨ ਤੋਂ, ਤਾਂ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰੋ। ਤੇ ਅਸੀਂ ਪਿਛਲੇ ਸੱਤ ਸਾਲਾਂ ਤੋਂ ਇਸ ਕੰਪਨੀ ਨੂੰ ਰਨ ਕਰ ਰਹੇ ਹਾਂ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਸਰਵਿਸ ਪ੍ਰੋਵਾਈਡ ਕਰ ਚੁੱਕੇ ਹਾਂ। ਤੇ ਤੁਸੀਂ ਕਿਸ ਦਾ ਵੇਟ ਕਰ ਰਹੇ ਹੋ? ਜਲਦੀ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰੋ।